ਇਹ ਬਲੈਕ ਮੈਨ ਮੇਰੇ ਨਾਲ ਜਿਹੜਾ ਇਹ ਸ਼ਬਦ ਜੁੜਿਆ ਹੈ, ਇਹ ਤਕਰੀਬਨ 2011 ਦੇ ਵਿੱਚ, ਮੈਂ ਦੱਸਣਾ ਚਾਹਾਂਗਾ, 2011 ਦੇ ਵਿੱਚ ਇੱਕ ਮੈਂ ਸੀਰੀਜ਼ ਸਟਾਰਟ ਕੀਤੀ ਸੀ। ਉਹ ਪੋਰਟਰੇਚਰ ਸੀਗੀ, ਪੋਰਟਰੇਚਰ ਤੇ ਮੇਰੀ ਸੀਰੀਜ਼ ਸੀ। ਉਹ ਮੈਂ 3 ਸਾਲ ਰੈਗੂਲਰ ਇਸ ਥੀਮ ਤੇ, ਇਸ ਸਬਜੈਕਟ ਤੇ ਕੰਮ ਕੀਤਾ। ਆਪਣੇ ਦਿਲ ਦੀ ਗੱਲ ਜਿਹੜੀ ਕਿ ਮੈਂ ਮਹਿਸੂਸ ਕੀਤੀ, ਉਹ ਲੋਕਾਂ ਨੂੰ ਦੇਖ ਕੇ ਮੈਂ ਸਮਾਜ ਦੇ ਸਾਹਮਣੇ ਲੈ ਕੇ ਆਵਾਂ। ਤੇ ਉਹ ਸਾਰਾ ਜਿਹੜਾ 3 ਸਾਲ ਦਾ ਮੇਰਾ ਪੀਰੀਅਡ ਸੀਗਾ, ਉਹ ਮੈਂ 3 ਸਾਲ ਬਲੈਕ ਐਂਡ ਵਾਈਟ 'ਚ ਕੰਮ ਕੀਤਾ ਰੈਗੂਲਰ। ਇੱਕ ਇੱਕ ਵਰਕ ਸਾਰੇ ਦਾ ਸਾਰਾ ਉਹ ਬਲੈਕ ਐਂਡ ਵਾਈਟ 'ਚ ਸੀਗਾ। ਜਿੱਦਾਂ ਇੱਕ ਪ੍ਰਿੰਟ ਨਿਕਲ ਰਿਹਾ, ਦੂਜਾ ਨਿਕਲ ਰਿਹਾ, ਤੀਜਾ ਨਿਕਲ ਰਿਹਾ, ਤੇ ਉਹ ਜਿਹੜੀ ਉਹਦੀ ਕਲਰ ਦੀ ਐਸੈਂਸ ਸੀਗੀ, ਬਲੈਕ ਦੀ ਜਿਹੜੀ ਐਸੈਂਸ ਸੀਗੀ, ਉਹ ਮੈਨੂੰ ਲੱਗਦਾ ਕਿ ਉਹ ਜਿਵੇਂ ਇੱਕ ਆਤਮਾ ਇੱਕ ਇਨਸਾਨ ਦੇ ਵਿੱਚ ਉਤਰ ਜਾਂਦੀ ਹੈ ਨਾ, ਬਸ ਉਹ ਕਾਲਾ ਰੰਗ ਮੇਰੇ 'ਚ ਉਤਰਿਆ।
ਇੱਕ ਸੋਚ ਹੁੰਦੀ ਹੈ, ਅਸੀਂ ਵੀ ਦੇਖਦੇ ਹਾਂ ਘਾਹ ਆ, ਅਸੀਂ ਵੀ ਦੇਖਦੇ ਹਾਂ ਦਰਖਤ ਹੈ, ਪਰ ਉਹਨੂੰ ਫੋਟੋ ਦੇ ਵਿੱਚ, ਕੈਮਰੇ ਦੇ ਵਿੱਚ ਕੈਪਚਰ ਕਰਨਾ, ਵੀ ਕਿਹੜਾ ਸੀਨ ਕਿੱਦਾਂ ਕੈਪਚਰ ਕਰਨਾ ਤੇ ਉਹ ਕੰਪੋਜੀਸ਼ਨ ਕਿੱਦਾਂ ਕਰਨੀ, ਉਹ ਸਭ ਤੋਂ ਵੱਡੀ ਗੱਲ ਹੈ।
ਤਸਵੀਰਾਂ ਲੈਣਾ ਵੀ ਜ਼ਰੂਰੀ ਹੈ ਜ਼ਿੰਦਗੀ 'ਚ। ਸ਼ੀਸ਼ੇ ਬੀਤਿਆ ਹੋਇਆ ਵਕਤ ਨਹੀਂ ਦਿਖਾਉਂਦੇ। ਐਮੀਨੈਂਟ ਫੋਟੋਗ੍ਰਾਫਰ ਤੇ ਬਲੈਕ ਮੈਨ ਕਹੇ ਜਾਂਦੇ ਗੁਰਦੀਪ ਧੀਮਾਨ ਨੇ ਹਾਲ ਹੀ ਵਿੱਚ ਆਪਣੀ ਕਲਾ, ਯਾਨੀ ਆਪਣੀਆਂ ਖਿੱਚੀਆਂ ਹੋਈਆਂ ਤਸਵੀਰਾਂ ਦੀ ਐਗਜ਼ੀਬਿਸ਼ਨ ਲਗਾਈ, ਜਿਸ ਦਾ ਨਾਮ ਰੱਖਿਆ ਗਿਆ ਇਨਕਾਊਂਟਰ ਵਿਦ the moment. ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਕਿੰਨੇ ਹੀ ਸ਼ਬਦ ਤੇ ਪਲ ਬਿਆਨ ਕਰਦੀਆਂ ਇਹ ਖੂਬਸੂਰਤ ਤਸਵੀਰਾਂ ਦੀ ਐਗਜ਼ੀਬਿਸ਼ਨ। ਗੁਰਦੀਪ ਧੀਮਾਨ ਜੀ ਹੁਣ ਸਾਡੇ ਨਾਲ ਮੌਜੂਦ ਨੇ, ਤਾਂ ਪਹਿਲਾਂ ਉਹਨਾਂ ਤੋਂ ਮੈਂ ਪੁੱਛਾਂਗੀ ਕਿ ਉਹ ਆਪਣੇ ਨਾਮ ਨਾਲ ਬਲੈਕ ਮੈਨ ਕਿਉਂ ਲਗਾਉਂਦੇ ਨੇ?
ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਧੀਮਾਨ ਚੰਡੀਗੜ੍ਹ ਤੋਂ।
ਇਹ ਬਲੈਕ ਮੈਨ ਮੇਰੇ ਨਾਲ ਜਿਹੜਾ ਇਹ ਸ਼ਬਦ ਜੁੜਿਆ ਹੈ, ਇਹ ਤਕਰੀਬਨ 2011 ਦੇ ਵਿੱਚ, ਮੈਂ ਦੱਸਣਾ ਚਾਹਾਂਗਾ, 2011 ਦੇ ਵਿੱਚ ਇੱਕ ਮੈਂ ਸੀਰੀਜ਼ ਸਟਾਰਟ ਕੀਤੀ ਸੀ। ਉਹ ਪੋਰਟਰੇਚਰ ਸੀਗੀ, ਪੋਰਟਰੇਚਰ ਤੇ ਮੇਰੀ ਸੀਰੀਜ਼ ਸੀ। ਉਹ ਮੈਂ 3 ਸਾਲ ਰੈਗੂਲਰ ਇਸ ਥੀਮ ਤੇ, ਇਸ ਸਬਜੈਕਟ ਤੇ ਕੰਮ ਕੀਤਾ। ਉਹ ਸਬਜੈਕਟ ਕੀ ਸੀਗਾ ਕਿ ਜਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਘਰਾਂ ਤੋਂ ਬਾਹਰ ਕੱਢ ਦਿੰਦੇ ਨੇ, ਤੇ ਫਿਰ ਉਹ ਜਿਹੜੇ ਲੋਕ ਜਿਨ੍ਹਾਂ ਨੂੰ ਘਰ ਤੋਂ ਬਾਹਰ ਕੱਢਿਆ ਗਿਆ, ਉਹਨਾਂ ਦਾ ਜੀਵਨ ਕਿੱਦਾਂ ਬਤੀਤ ਹੁੰਦਾ ਹੈਗਾ। ਤੇ ਮੇਰੇ ਇੱਕ ਮਾਈਂਡ 'ਚ ਆਇਆ ਕਿ ਕਿਉਂ ਨਾ ਮੈਂ ਇਸ ਸਬਜੈਕਟ ਨੂੰ ਆਪਣੇ ਇਸ ਫੋਟੋਗ੍ਰਾਫੀ ਦਾ ਇੱਕ ਜ਼ਰੀਆ ਬਣਾਵਾਂ, ਤਾਂ ਕਿ ਮੈਂ ਆਪਣੇ ਦਿਲ ਦੀ ਗੱਲ ਜਿਹੜੀ ਕਿ ਮੈਂ ਮਹਿਸੂਸ ਕੀਤੀ, ਉਹ ਲੋਕਾਂ ਨੂੰ ਦੇਖ ਕੇ ਮੈਂ ਸਮਾਜ ਦੇ ਸਾਹਮਣੇ ਲੈ ਕੇ ਆਵਾਂ। ਤੇ ਉਹ ਸਾਰਾ ਜਿਹੜਾ 3 ਸਾਲ ਦਾ ਮੇਰਾ ਪੀਰੀਅਡ ਸੀਗਾ, ਉਹ ਮੈਂ 3 ਸਾਲ ਬਲੈਕ ਐਂਡ ਵਾਈਟ 'ਚ ਕੰਮ ਕੀਤਾ ਰੈਗੂਲਰ। ਇੱਕ ਇੱਕ ਵਰਕ ਸਾਰੇ ਦਾ ਸਾਰਾ ਉਹ ਬਲੈਕ ਐਂਡ ਵਾਈਟ 'ਚ ਸੀਗਾ। ਤੇ ਹੋਇਆ ਕਿ ਜਦੋਂ ਉਹਦੀ ਪ੍ਰਿੰਟਿੰਗ ਦੀ ਗੱਲ ਆਈ, ਮੈਂ ਇਹਦੀ ਜਦੋਂ ਪ੍ਰਿੰਟ ਦਾ ਇੱਕ ਪ੍ਰਿੰਟ ਨਿਕਲ ਰਿਹਾ, ਦੂਜਾ ਨਿਕਲ ਰਿਹਾ, ਤੀਜਾ ਨਿਕਲ ਰਿਹਾ, ਤੇ ਉਹ ਜਿਹੜੀ ਉਹਦੀ ਕਲਰ ਦੀ ਐਸੈਂਸ ਸੀਗੀ, ਬਲੈਕ ਦੀ ਜਿਹੜੀ ਐਸੈਂਸ ਸੀਗੀ, ਉਹ ਮੈਨੂੰ ਲੱਗਦਾ ਕਿ ਉਹ ਜਿਵੇਂ ਇੱਕ ਆਤਮਾ ਇੱਕ ਇਨਸਾਨ ਦੇ ਵਿੱਚ ਉਤਰ ਜਾਂਦੀ ਹੈ ਨਾ, ਬਸ ਉਹ ਕਾਲਾ ਰੰਗ ਮੇਰੇ 'ਚ ਉਤਰਿਆ। ਬਸ ਉਹ ਦਿਨ ਸੀਗਾ ਤੇ ਅੱਜ ਦਾ ਦਿਨ ਹੈ। ਮੈਂ ਉਸ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਕਾਲਾ ਰੰਗ ਮੈਨੂੰ ਐਂ ਲੱਗਦਾ ਕਿ ਇਹ ਮੇਰਾ ਧਰਮ ਵੀ ਹੈ, ਮੇਰੀ ਜਾਤੀ ਵੀ ਹੈ, ਮੇਰਾ ਈਮਾਨ ਵੀ ਹੈ, ਮੇਰਾ ਸਭ ਕੁਝ ਹੈ। ਤੇ ਸਪੈਸ਼ਲੀ ਜਦ ਤੋਂ ਮੈਂ ਪਾਉਣਾ ਸ਼ੁਰੂ ਕੀਤਾ ਤੇ ਮੈਨੂੰ ਲੱਗਦਾ ਕਿ ਮੇਰੇ ਸਪੈਸ਼ਲੀ ਇਸ in the field of photography ਬਹੁਤ ਚੇਂਜ ਆਇਆ, ਬਹੁਤ ਕੁਝ ਸਿੱਖਣ ਦਾ ਮੈਨੂੰ ਮੌਕਾ ਵੀ ਮਿਲਿਆ, ਬਹੁਤ ਅੱਛੇ ਕਲਾਕਾਰਾਂ ਦੇ ਸਾਨਿਧਿਆ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ। ਤੇ ਤੁਸੀਂ ਕਹਿ ਸਕਦੇ ਹੋ ਕਿ ਬਲੈਕ ਨੇ ਮੈਨੂੰ ਪ੍ਰਭਾਵਿਤ ਵੀ ਕੀਤਾ ਔਰ ਮੈਨੂੰ ਬਹੁਤ ਕੁਝ ਦਿੱਤਾ ਵੀ ਹੈਗਾ। ਤਾਂ ਜਿਹੜੇ ਮੇਰੇ ਯਾਰ ਦੋਸਤ ਜਦੋਂ ਵੀ ਮੈਨੂੰ ਮਿਲਦੇ ਨੇ, ਦੇਖਦੇ ਨੇ, ਈਵਨ ਜਿਹੜੇ ਸਟੂਡੈਂਟਸ ਜਿਹੜੇ ਮੇਰੇ ਨਾਲ ਅੱਜ ਵੀ ਜੁੜੇ ਹੋਏ ਨੇ, ਉਹ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਬਲੈਕ ਮੈਨ, ਤੇ ਬਹੁਤ ਅੱਛਾ ਲੱਗਦਾ ਹੈ। ਖੈਰ, ਮੇਰੀ ਮਿਹਨਤ ਸੀਗੀ ਔਰ ਹੁਣ ਵੀ ਮਿਹਨਤ ਕਰ ਰਿਹਾ। ਤੇ ਐਕਚੁਅਲ ਇੱਕ ਆਪਾਂ ਜਦੋਂ ਵਿਜ਼ੂਅਲ ਦੀ ਗੱਲ ਕਰਦੇ ਆ, ਫੋਟੋਗ੍ਰਾਫੀ ਦੀ ਗੱਲ ਕਰਦੇ ਆ, ਫੋਟੋਗ੍ਰਾਫੀ ਇੱਕ ਐਸੈਂਸ ਹੈ, ਇੱਕ ਸੋਚ ਹੈ ਜੋ ਸਮਾਜ ਨੂੰ ਬਹੁਤ ਕੁਝ ਦੇ ਸਕਦੀ ਹੈ। ਤਾਂ ਬਸ ਮੈਂ ਲੱਗਿਆ ਹੋਇਆ ਜੀ, ਮਿਹਨਤ ਕਰ ਰਿਹਾ ਤੇ ਇਸੇ ਤਰ੍ਹਾਂ ਜਿਵੇਂ ਲੋਕਾਂ ਦਾ ਪਿਆਰ ਮਿਲਦਾ ਹੈ, ਜਿਹੜੇ ਮੇਰੇ ਕੰਮ ਨੂੰ ਦੇਖਦੇ ਆ, ਐਡਮਾਇਰ ਕਰਦੇ ਨੇ, ਉਹ ਇੱਕ ਮਨੋਬਲ ਮਿਲਦਾ ਹੈ ਕਿ ਹੋਰ ਵਧੀਆ ਕੰਮ ਕਰਾਂ, ਅੱਗੇ ਨਿਕਲਾਂ ਜੀ।
ਇੱਕ ਤੁਸੀਂ ਲਿਖਿਆ ਹੋਇਆ ਸੀ, ਮੈਂ ਤੁਹਾਡੀ ਪੜ੍ਹ ਰਹੀ ਸੀ ਇੱਥੇ ਫੋਟੋ 'ਚ ਲਿਖਿਆ ਹੋਇਆ ਸੀ ਕਿ ਇੱਕ ਫੋਟੋ ਵੀ ਸੋਸ਼ਲ ਚੇਂਜ ਲੈ ਕੇ ਆਉਣ 'ਚ ਬਹੁਤ ਮਦਦਗਾਰ ਰਹਿੰਦੀ ਹੈ, ਇੱਕ ਤਸਵੀਰ ਵੀ, ਤਾਂ ਉਸ ਬਾਰੇ ਬੋਲੋ ਥੋੜ੍ਹਾ।
ਹਾਂ, ਦੇਖੋ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਡਾਕੂਮੈਂਟਰੀਜ਼ ਹੁੰਦੀਆਂ ਸਾਡੀ ਨਾ, ਡਾਕੂਮੈਂਟਰੀ ਫੋਟੋਗ੍ਰਾਫੀ ਹੁੰਦੀ ਹੈਗੀ ਹੈ। ਹੁਣ ਕਿਸੇ ਦਾ ਦਰਦ ਜਿਹੜਾ ਕਿ ਸਿਰਫ ਉਹਦੇ ਨਾਲ, ਉਹਦੇ ਤੱਕ ਸੀਮਿਤ ਹੈਗਾ, ਜੇ ਇੱਕ ਫੋਟੋਗ੍ਰਾਫਰ ਆਪਣੇ ਐਸਥੈਟਿਕ ਸੈਂਸ ਦੇ ਨਾਲ ਉਸ ਮੂਡ ਨੂੰ, ਉਸ ਇਮੋਸ਼ਨ ਨੂੰ, ਉਸ ਐਕਸਪ੍ਰੈਸ਼ਨ ਨੂੰ ਕੈਪਚਰ ਕਰਦਾ ਹੈ ਔਰ ਉਹ ਜਦੋਂ ਪ੍ਰਿੰਟ ਹੁੰਦਾ ਹੈ, ਉਹ ਡਿਸਪਲੇ ਜਦ ਕਿਸੇ ਐਗਜ਼ੀਬਿਸ਼ਨ 'ਚ, ਹੈ ਨਾ, ਜਾਂਦਾ ਹੈਗਾ, ਲੋਕ ਉਹਨੂੰ ਦੇਖਦੇ ਆ, ਤਾਂ ਇੱਕ ਆਰਟਿਸਟ, ਇੱਕ ਫੋਟੋਗ੍ਰਾਫਰ ਆਪਣੀ ਗੱਲ ਲੋਕਾਂ ਤੱਕ ਲਿਆਂਦਾ ਹੈ, ਹੈ ਨਾ। ਤੇ ਉਹ ਜਿਹੜਾ ਅਹਿਸਾਸ ਹੈ, ਜਿਹੜਾ ਉਹ ਲੋਕਾਂ ਨੇ ਮਹਿਸੂਸ ਕੀਤਾ, ਫਿਰ ਉਸ ਤੋਂ ਬਾਅਦ ਇੱਕ ਕਲਾਕਾਰ ਨੇ ਮਹਿਸੂਸ ਕੀਤਾ, ਕਲਾਕਾਰ ਨੇ ਉਹਨੂੰ ਟਰਾਂਸਫਰ ਕੀਤਾ ਆਮ ਜਨਤਾ ਦੇ ਵਿੱਚ, ਫਿਰ ਉਹ ਜਨਤਾ ਨੇ ਮਹਿਸੂਸ ਕੀਤਾ, ਸਮਾਜ ਨੇ ਮਹਿਸੂਸ ਕੀਤਾ, ਤਾਂ ਉਹ ਇੱਕ ਵੱਡੀ ਗੱਲ ਹੋ ਜਾਂਦੀ ਹੈ, ਮੈਂ ਸਮਝਦਾ ਜੀ।
ਜੀ, ਮੈਂ ਚਾਹਾਂਗੀ ਕਿ ਅੱਜ ਦੇ ਇਵੈਂਟ ਬਾਰੇ ਵੀ ਤੁਸੀਂ ਸਾਡੀ ਆਡੀਅੰਸ ਨੂੰ ਦੱਸੋ ਥੋੜ੍ਹਾ ਵੈਸੇ।
ਅੱਜ ਦਾ ਜਿਹੜਾ ਇਵੈਂਟ ਹੈ, ਉਹ ਬੜਾ ਖਾਸ ਹੈ। ਮੇਰੇ ਦਿਲ, ਮੇਰੇ ਦਿਮਾਗ, ਮੇਰੇ ਕਹਿ ਦਿਓ ਕਿ ਕਲਾ ਦਾ ਕੋਈ ਵੀ ਪਾਰਟ ਲੈ ਲਓ, ਹੈ ਨਾ, ਹਰ ਇੱਕ ਉਸ ਮੂਡ ਦੇ ਨਾਲ ਜੁੜਿਆ ਹੋਇਆ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਵਰਲਡ ਫੋਟੋਗ੍ਰਾਫੀ ਡੇ ਹੈ ਔਰ ਮਿਊਜ਼ੀਅਮ ਐਂਡ ਆਰਟ ਗੈਲਰੀ ਨੇ ਮੈਨੂੰ ਮੌਕਾ ਦਿੱਤਾ ਆਪਣਾ ਕੰਮ ਸਮਾਜ ਦੇ ਸਾਹਮਣੇ, ਮੇਰੇ ਜਿਹੜੀ ਸਾਡੀ ਆਰਟ ਕਮਿਊਨਿਟੀ ਉਹਦੇ ਸਾਹਮਣੇ ਲੈ ਕੇ ਆਉਣ ਦਾ। ਤੇ ਸਪੈਸ਼ਲੀ ਇਹਦੇ ਵਿੱਚ ਮੈਂ ਜਿਹੜਾ ਇਹਦਾ ਥੀਮ ਹੈ, ਇਹਦਾ ਸਬਜੈਕਟ ਹੈਗਾ, ਇਹਦਾ ਐਸੈਂਸ ਹੈਗਾ, ਉਹ ਹੈਗਾ ਲੇਹ ਲਦਾਖ। ਮੈਂ ਲੇਹ ਲਦਾਖ ਨੂੰ ਹੀ ਆਪਣਾ ਕਹਿ ਲਓ ਕਿ ਇੱਕ ਮੇਰਾ ਰਿਲੇਸ਼ਨ ਜਿਹੜਾ ਲੇਹ ਲਦਾਖ ਨਾਲ ਬਣਿਆ ਹੈ ਨਾ, ਮੇਰਾ ਰੋਮਾਂਸ ਹੋਇਆ ਜਿਹੜਾ ਲੇਹ ਲਦਾਖ ਨਾਲ, ਜੋ ਮੈਂ ਮਹਿਸੂਸ ਕੀਤਾ ਤੇ ਉਹੀ ਮੈਂ ਆਪਣੇ ਸਾਰੇ ਦੇ ਸਾਰੇ ਜਿਹੜੀ ਮੇਰੀ ਸੋਚ ਹੈ, ਉਹ ਮੈਂ ਇਸ ਐਗਜ਼ੀਬਿਸ਼ਨ 'ਚ ਲੈ ਕੇ ਆਇਆ। ਤੁਸੀਂ ਬੇਸਿਕਲੀ ਹਰ ਇੱਕ ਫੋਟੋਗ੍ਰਾਫ ਇੱਕ ਕੰਟੈਂਟ ਦੇਖੋ, ਇੱਕ ਸਬਜੈਕਟ ਦੇਖੋਗੇ, ਇੱਕ ਐਲੀਮੈਂਟ ਦੇਖੋਗੇ। ਤੁਸੀਂ ਜਦ ਇੱਕ ਫੋਟੋਗ੍ਰਾਫ ਦੇਖੋਗੇ, ਤੁਸੀਂ ਉਸ ਤੋਂ ਬਹੁਤ ਦੇਰ ਤੱਕ ਬਾਹਰ ਨਹੀਂ ਜਾਓਗੇ, ਤੁਸੀਂ ਆਪਣੇ ਆਪ ਨੂੰ ਉਹਦਾ ਹਿੱਸਾ ਪਾਓਗੇ। ਤਾਂ ਮੈਂ ਜਦ ਮੈਂ ਇੱਕ ਮੂਮੈਂਟ ਨੂੰ ਕੈਪਚਰ ਕਰ ਰਿਹਾ ਸੀ, ਤਾਂ ਉਸ ਟਾਈਮ ਜਿਹੜਾ ਮੇਰਾ ਥੋਟ ਪ੍ਰੋਸੈਸ ਸੀ, ਜਿਹੜਾ ਮੇਰਾ ਰਿਲੇਸ਼ਨ ਬਣਿਆ, ਮੈਂ ਆਤਮਸਾਤ ਹੋਇਆ ਉਸ ਮੂਮੈਂਟ ਦੇ ਨਾਲ, ਉਹ ਮੂਮੈਂਟ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਲੋਕਾਂ ਦੇ ਸਾਹਮਣੇ ਲੈ ਕੇ ਆਵਾਂ ਕਿ ਉਹ ਵੀ ਉਹੀ ਮਹਿਸੂਸ ਕਰਨ ਜੋ ਮੈਂ ਮਹਿਸੂਸ ਕੀਤਾ ਜੀ।
ਹਾਲਾਂਕਿ ਸਵਾਲ ਬਹੁਤ ਨੇ, ਪਰ ਮੈਂ ਇਹ ਇੱਕ ਚਲੋ ਇਹ ਪੁੱਛਦੇ ਹਾਂ ਕਿ ਲੇਹ ਲਦਾਖ ਵੱਲ ਹੀ ਆਕਰਸ਼ਿਤ ਕਿਉਂ ਰਹੇ ਨਾ ਤੁਸੀਂ ਜ਼ਿਆਦਾ, ਸਪੈਸ਼ਲੀ ਜਿਵੇਂ ਇਹ ਐਗਜ਼ੀਬਿਸ਼ਨ ਵੀ ਉਸ ਬਾਰੇ ਹੀ ਹੈ ਜ਼ਿਆਦਾ?
ਦੇਖੋ, ਮੈਂ ਸਮਝਦਾ ਕਿ ਜਦੋਂ ਮੈਂ ਪਹਿਲੀ ਵਾਰ ਲੇਹ ਲਦਾਖ ਗਿਆ, ਜਿੱਦਾਂ ਮੈਂ ਸਮਝ ਲਓ ਪੈਰ ਪਾਇਆ, ਮੈਨੂੰ ਐਂ ਲੱਗਿਆ ਕਿ ਰੱਬ ਨੇ, ਕੁਦਰਤ ਨੇ ਮੈਨੂੰ ਇੱਕ ਬਹੁਤ ਵੱਡਾ ਵਾਈਟ ਕੈਨਵਸ ਦਿੱਤਾ ਹੈ, ਖਾਲੀ ਕੈਨਵਸ, ਠੀਕ ਹੈ। ਤੇ ਰੱਬ ਮੈਨੂੰ ਇਹ ਕਹਿ ਰਿਹਾ ਹੈ, ਪਰਮਾਤਮਾ ਮੈਨੂੰ ਇਹ ਕਹਿ ਰਿਹਾ ਹੈ ਕਿ ਬੇਟਾ, ਇਹ ਕੈਨਵਸ ਖਾਲੀ ਹੈਗਾ, ਭਰਨਾ ਤੂੰ ਹੈਗਾ ਔਰ ਤੇਰੀ ਜ਼ਿੰਮੇਵਾਰੀ ਹੈ ਵੀ ਮੇਰਾ ਆਸ਼ੀਰਵਾਦ ਤੇਰੇ ਨਾਲ ਹੈਗਾ, ਤੂੰ ਬੈਸਟ ਕਰ, ਇਮਾਨਦਾਰੀ ਨਾਲ ਕਰ, ਇਹ ਕੈਨਵਸ ਬਹੁਤ ਵਧੀਆ ਭਰੇਗਾ। ਤਾਂ ਸੋ ਤੁਸੀਂ ਹੁਣ ਇਹ ਕੈਨਵਸ ਦੇਖ ਰਹੇ ਹੋ।
ਹੁਣ ਸਾਡੇ ਨਾਲ ਐਮੀਨੈਂਟ ਫੋਟੋਗ੍ਰਾਫਰ ਅਸ਼ੋਕ ਦਿਲਵਾਲੀ ਜੀ ਮੌਜੂਦ ਨੇ, ਜੋ National Life Time Achievement Award ਵੀ ਜਿੱਤ ਚੁੱਕੇ ਨੇ ਫੋਟੋਗ੍ਰਾਫੀ 'ਚ। ਤਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਇਸ ਐਗਜ਼ੀਬਿਸ਼ਨ 'ਚ ਆ ਕੇ ਕਿਵੇਂ ਦਾ ਲੱਗਿਆ।
It's a remarkable work.
It's an inspiration for all of us, professionals, amateurs, and I really enjoyed these pictures. And I just said on my few words that I've been to Ladakh 18 times, and this is my 19th trip. And this, for example, just talking about this picture, there's a very famous painter, Paramjit Singh. उनकी पेंटिंग जैसे बिल्कुल ऐसी है, ऐसा लग रहा है जैसे ये परमजीत सिंह जी की पेंटिंग है ये। उनका काम बिल्कुल ऐसा है। आप देखें ना, we get inspired by somebody. Now Gurdeep ji must have been inspired by some work of Paramjit Singh, ऐसा इतना काम किया। So we all are inspired by work by others. और ये नहीं है कि मैं I to get inspired by <clears throat> senior people. No. When I used to judge exhibitions, there were two categories, professionals and amateurs. And I always found the amateurs category was far more colorful because professionals जो थे वो they start thinking in a box कि ये ऐसा अच्छा रहेगा, ये ऐसा नहीं रहेगा। Amateurs don't have those mental block. They always take pictures out of the box, different pictures. So there was much more variety in that. Gurdeep ji is maybe professional, but he is an amateur at heart. That is what matters. We should never get boxed in certain things कि भाई ऐसे ही लेना है, नहीं नहीं, we should be open to everything. So that is what he has shown, and I'm really proud, happy, honored to be here today.
ਬਹੁਤ ਬਹੁਤ ਖੂਬਸੂਰਤ ਐਗਜ਼ੀਬਿਸ਼ਨ ਹੈ ਔਰ ਖਾਸ ਕਰਕੇ ਲੱਦਾਖ ਨੂੰ ਤੇ ਕਹਿੰਦੇ ਨੇ ਵੀ ਇਹ ਫੋਟੋਗ੍ਰਾਫਰਸ ਦਾ ਸਵਰਗ ਹੈ, ਕਿਉਂਕਿ ਉੱਥੇ ਜੋ ਵੀ ਜਾਂਦਾ ਹੈ ਖਾਲੀ ਹੱਥ ਨਹੀਂ ਆਉਂਦਾ, ਬਹੁਤ ਕੁਝ ਖਿੱਚ ਕੇ ਲੈ ਕੇ ਆਉਂਦਾ ਹੈ। ਤੇ ਲੱਗ ਰਿਹਾ ਹੈ ਕਿ ਗੁਰਦੀਪ ਧੀਮਨ ਨੇ, ਜਿਹੜੇ ਫੋਟੋਗ੍ਰਾਫਰ ਨੇ, ਬੜੀ ਬਾਰੀਕੀ ਨਾਲ ਲੱਦਾਖ ਨੂੰ ਦੇਖਿਆ, ਸਮਝਿਆ ਹੈ ਔਰ ਬਹੁਤ ਹੀ ਖੂਬਸੂਰਤ ਤਸਵੀਰਾਂ ਲੈ ਕੇ ਆਏ ਨੇ। ਅੱਛਾ, ਦੇਖ ਕੇ ਵੀ ਤੁਸੀਂ ਖੁਸ਼ ਹੋ ਜਾਂਦੇ ਹੋ ਕਿ ਸਡਨਲੀ ਇੱਕ ਬਿਲਕੁਲ ਵੀਰਾਨ ਹੈ, ਵਿੱਚ ਇੱਕ ਬੂਟਾ ਜਿਹਾ ਨਜ਼ਰ ਆ ਰਿਹਾ ਹੈ। ਕਿਧਰੇ ਉਹਨਾਂ ਨੇ ਬਲੈਕ ਐਂਡ ਵਾਈਟ ਨਾਲ ਮਾੜਾ ਮਾੜਾ ਰੰਗਾਂ ਦਾ ਖੇਲ ਕੀਤਾ ਹੈ ਤੇ ਬਹੁਤ ਹੀ ਖੂਬਸੂਰਤ। ਅੱਛਾ, ਫਿਰ ਜਿਹੜੇ ਲੱਦਾਖੀ ਚਿਹਰੇ ਉਹਨਾਂ ਨੇ ਕੈਪਚਰ ਕੀਤੇ ਨੇ, ਬਜ਼ੁਰਗ, ਵੱਡੇ ਲੋਕ, ਉਹ ਆਪਣੀ ਸਾਧਨਾ 'ਚ ਲੱਗੇ ਹੋਏ ਨੇ। ਕਿਸੇ ਦੇ ਹੱਥ ਵਿੱਚ ਉਹ ਘੰਟੀ ਹੈ, ਪ੍ਰਾਰਥਨਾ ਦੀ ਘੰਟੀ, ਕੋਈ ਆਪਣੀ ਤਸਬੀਹ ਦੇ ਉਹ ਮੋਤੀ ਇੱਧਰ ਕਰ ਰਿਹਾ ਹੈ। ਸੋ ਇੱਕ ਬੜਾ ਅੱਛਾ ਮਾਹੌਲ ਹੈ ਇਸ। ਔਰ ਮੈਂ ਲੱਦਾਖ ਨਹੀਂ ਦੇਖਿਆ ਹੋਇਆ, ਪਰ ਮੈਨੂੰ ਇਹ ਤਸਵੀਰਾਂ ਤੋਂ ਲੱਗ ਰਿਹਾ ਕਿ ਵੀ ਦੇਖਣਾ ਚਾਹੀਦਾ। ਨਹੀਂ, ਮੈਂ ਮਿਸ ਕਰ ਗਈ ਹਾਂ ਗੱਲ।
ਹੈਵਨ ਹੈ, ਹੈਵਨ ਹੈ ਫੋਟੋਗ੍ਰਾਫਰ। ਹਾਂ, ਲੱਦਾਖ ਮਤਲਬ ਕਿ ਨਾ ਸਾਡੇ ਦੇਸ਼ ਦੇ ਫੋਟੋਗ੍ਰਾਫਰਸ ਜਾਂ ਫੋਰਨਰਸ ਸਾਰੇ ਲੱਦਾਖ ਵੱਲ ਜਾਂਦੇ ਨੇ, ਕਿਉਂਕਿ ਉੱਥੇ ਜੋ ਜ਼ਿੰਦਗੀ ਹੈ ਉਹ ਪੁਰਾਤਨ ਜ਼ਿੰਦਗੀ ਹੈ, ਜਿਹੜੀ ਹੁਣ ਤੁਹਾਨੂੰ ਮਿਲਦੀ ਨਹੀਂ, ਔਰ ਵਰਲਡ ਦਾ ਹਾਈਐਸਟ ਪਲੈਟੋ ਹੈ, ਤੇ ਉੱਥੋਂ ਜੋ ਤਸਵੀਰਾਂ ਆਉਂਦੀਆਂ ਨੇ, ਉਹ ਉਹਨਾਂ ਦਾ ਇੱਕ ਮਾਹੌਲ ਹੀ ਹੋਰ ਹੁੰਦਾ ਹੈ। ਅਸੀਂ ਤੇ ਸ਼ਹਿਰਾਂ ਵਿੱਚ, traffic, ਸ਼ਹਿਰ, ਬੜੀ ਤੇਜ਼ ਜ਼ਿੰਦਗੀ, ਉੱਥੇ ਤੇਜ਼ੀ ਹੋ ਹੀ ਨਹੀਂ ਸਕਦੀ। ਬੜੇ ਆਰਾਮ ਨਾਲ ਜ਼ਿੰਦਗੀ ਚੱਲਦੀ ਹੈ, ਬੜੀ ਮੁਸ਼ਕਿਲ, ਬੜੀ ਮੁਸ਼ਕਿਲ ਜ਼ਿੰਦਗੀ। ਔਰ ਗੁਰਦੀਪ ਦਾ ਹੈ ਕਿ ਗੁਰਦੀਪ ਨੇ ਕੋਈ ਕਾਹਲ ਨਹੀਂ ਕੀਤੀ। ਜਿਹੜੀ ਦੇਖੋ, ਇੰਨੇ ਲੋਕ ਫੋਟੋਗ੍ਰਾਫ ਕਰਦੇ ਨੇ ਤੇ ਹਰ ਫੋਟੋਗ੍ਰਾਫਰ ਵਾਸਤੇ ਇੱਕ ਚੁਣੌਤੀ ਹੈ ਕਿ ਵੀ ਮੈਂ ਉੱਥੋਂ ਹੁਣ ਕੀ ਲੈ ਕੇ ਆਵਾਂ, ਤੇ ਉਹਨੇ ਬੜੇ ਸਹਿਜ ਢੰਗ ਨਾਲ ਦੇਖਿਆ ਹੈ। ਦੋ ਵਾਰ ਗਏ ਨੇ ਔਰ ਲੰਬੇ ਸਮੇਂ ਰਹੇ ਨੇ, ਔਰ ਉੱਥੇ ਲੋਕਾਂ ਨਾਲ ਦੋਸਤੀਆਂ ਕਰ ਔਰ ਰਿਸ਼ਤੇ ਬਣਾ, ਤੇ ਫਿਰ ਇਹਨਾਂ ਤਸਵੀਰਾਂ 'ਚੋਂ ਇੱਕ ਜਿਹੜੀ ਨਿੱਘ ਹੈ ਨਾ, ਨਿੱਘ ਹੈ ਲੋਕਾਂ ਨੂੰ ਜਾਣਨ ਦਾ, ਜਗ੍ਹਾ ਨੂੰ ਜਾਣਨ ਦਾ, ਉਹ ਉੱਭਰ ਕੇ ਆਉਂਦਾ।
ਹੁਣ ਸਾਡੇ ਨਾਲ ਮੌਜੂਦ ਨੇ ਦੀਵਾਨ ਮੰਨਾ ਜੀ, ਜੋ ਲਲਿਤ ਕਲਾ ਅਕੈਡਮੀ ਦੇ ਪ੍ਰੈਜ਼ੀਡੈਂਟ ਵੀ ਨੇ ਤੇ ਰਿਨਾਊਂਡ ਆਰਟਿਸਟ ਵੀ ਨੇ, ਤਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਇਹ ਐਗਜ਼ੀਬਿਸ਼ਨ ਕਿਵੇਂ ਦੀ ਲੱਗੀ?
ਤੇ ਇਹਦੇ ਬਾਰੇ ਦੇਖੋ ਜੀ, ਇਹ ਬਹੁਤ ਸੋਹਣੀ ਤੇ ਖੂਬਸੂਰਤ ਨੁਮਾਇਸ਼ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਫੋਟੋਗ੍ਰਾਫਰਸ ਜਿਹੜੇ ਹੈ ਉਹ ਕੈਮਰਾ ਚੱਕਦੇ ਨੇ ਤੇ ਉਹਨਾਂ ਨੂੰ ਐਕਚੁਅਲੀ ਸਿਰਫ ਟੈਕਨੀਕ ਆਉਂਦੀ ਹੁੰਦੀ ਹੈ ਤੇ ਟੈਕਨੀਕ ਦੇ ਜ਼ਰੀਏ ਫੜਨਾ ਕੀ ਹੈ, ਦਿਖਾਣਾ ਕੀ ਹੈ, ਇਹ ਨਹੀਂ ਪਤਾ ਹੁੰਦਾ। ਤੇ ਉਹ ਇਸ ਕਲਾਕਾਰ ਦੇ ਕੋਲ ਉਹ ਅੱਖ ਹੈਗੀ ਹੈ ਕਿ ਕੀ ਦੇਖਣਾ ਹੈ ਤੇ ਉਹਨੂੰ ਕਿੱਦਾਂ ਦਿਖਾਣਾ ਹੈ। ਤੇ ਅਸਲ 'ਚ ਕੋਈ ਜਿਹੜਾ ਕੈਮਰਾ ਕਦੀ ਫੋਟੋ ਨਹੀਂ ਖਿੱਚਦਾ, ਉਹ ਫੋਟੋ ਤੁਹਾਡੀ ਜਿਹੜੀ ਅੱਖ ਹੈ ਜਾਂ ਮਾਈਂਡ ਹੈ ਜਾਂ ਤੁਹਾਡਾ ਆਪਣਾ ਜੋ ਜ਼ਿੰਦਗੀ ਦਾ ਤਜਰਬਾ ਹੈ, ਉਹ ਤੁਹਾਨੂੰ ਜੋ ਦਿਖਾਉਂਦਾ ਹੈ, ਉਹੀ ਤੁਸੀਂ ਦੇਖਦੇ ਹੋ। ਸੋ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਿਰਫ ਨਾ ਕਿ ਟੈਕਨੀਕਲੀ ਖੂਬਸੂਰਤ ਤਸਵੀਰਾਂ ਦੇਖ ਰਹੇ ਹੋ, ਬਲਕਿ ਇਹ ਤਸਵੀਰਾਂ ਤੁਹਾਨੂੰ ਕੁਦਰਤ ਦੇ ਕਈ ਨਜ਼ਾਰਿਆਂ ਦੇ ਵਿੱਚੋਂ ਇਸ ਤਰੀਕੇ ਨਾਲ ਲੈ ਕੇ ਜਾਂਦੀਆਂ ਨੇ ਕਿ ਜਿਹੜਾ ਤਜਰਬਾ ਤੇ ਜਿਹੜਾ ਐਕਸਪੀਰੀਅੰਸ ਹੈ, ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਆਲਮੋਸਟ ਜਿਹੜਾ ਇੰਪੋਸੀਬਲ ਹੈ। ਤੋ ਇਸ ਕਰਕੇ ਇਸ ਨੁਮਾਇਸ਼ ਦੀ ਖੂਬੀ ਇਹੀ ਹੈ ਕਿ ਕਲਾਕਾਰ ਨੇ ਇਸ ਨੂੰ ਆਪਣੇ ਨਜ਼ਰੀਏ ਨਾਲ, ਆਪਣੀ ਅੱਖ ਨਾਲ, ਆਪਣੇ ਦਿਮਾਗ ਨਾਲ, ਆਪਣੇ ਮਨ ਨਾਲ ਚਿੱਤਰਿਆ ਕਿਸਮ ਦਾ ਤਸਵੀਰਾਂ ਨੂੰ।
ਇੱਕ ਇਹਨਾਂ ਦੀਆਂ ਬਲੈਕ ਐਂਡ ਵਾਈਟ ਤਸਵੀਰਾਂ ਨੇ ਜ਼ਿਆਦਾ ਤੇ ਇੱਕ ਮਾਊਂਟੇਨਸ 'ਚ ਨੇ, ਹਨਾ? ਤਾਂ ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਮਾਊਂਟੇਨਸ ਜੋ ਹੈ ਆਰਟਿਸਟ ਦਾ ਸਵਰਗ ਹੈ। ਇਸ ਬਾਰੇ ਤੁਹਾਨੂੰ ਲੱਗਦਾ ਹੈ ਕਿ ਰੀਅਲੀ ਮਾਊਂਟੇਨਸ ਆਰਟਿਸਟ ਦਾ ਸਵਰਗ ਹੁੰਦੇ ਨੇ?
ਦੇਖੋ, ਮਾਊਂਟੇਨ ਜਿਹੜੇ ਪਹਾੜ ਨੇ ਨਾ, ਪਹਾੜ ਜਿਹੜਾ ਵੈਸੇ ਹਰ ਬੰਦੇ ਦੇ ਸਵਰਗ ਨੇ। ਸਾਡੇ ਤਾਂ ਦੇਖੋ ਤੁਸੀਂ ਜੇ ਸਪਿਰਿਚੁਅਲ ਤਰੀਕੇ ਨਾਲ ਸੋਚੀਏ ਤਾਂ ਸ਼ਿਵਜੀ ਮਹਾਰਾਜ ਰਹਿੰਦੇ ਹੀ ਕੈਲਾਸ਼ 'ਤੇ ਨੇ, ਹੈ ਨਾ? ਤੇ ਉਸ ਨੂੰ ਦੇਖਣ ਲਈ ਦੁਨੀਆ ਕਿੱਦਾਂ ਦੀ ਕਿੱਦਾਂ ਧੱਕੇ ਖਾ ਕੇ, ਥੱਕ ਕੇ, ਚੂਰ ਕੇ ਜਾਂਦੇ ਨੇ ਉੱਥੇ। ਸੋ ਜਿਹੜਾ ਪਹਾੜ ਦਾ ਇੱਕ ਐਟਮੋਸਫੀਅਰ ਇੱਦਾਂ ਹੁੰਦਾ, ਕਿਉਂਕਿ ਉੱਥੋਂ ਦੀ ਪਹਿਲੀ ਗੱਲ ਤਾਂ ਇੱਕ ਜ਼ਮੀਨ ਦੇ ਧਰਾਤਲ ਤੋਂ ਥੋੜ੍ਹਾ ਉੱਚਾ ਹੋਣਾ, ਫਿਰ ਉੱਥੋਂ ਦੀ ਆਬੋ ਹਵਾ, ਉੱਥੋਂ ਦੇ ਬੱਦਲਾਂ ਦੀ ਜਿਹੜੀ ਬਣਤਰ ਹੈ, ਪਹਾੜਾਂ 'ਤੇ ਬੱਦਲਾਂ ਦੀ ਜਿਹੜੀ ਸ਼ੇਪ ਹੈ, ਉਹਦੇ ਵਿੱਚੋਂ ਵਗਣ ਵਾਲੀਆਂ ਨਦੀਆਂ, ਪਾਣੀ, ਝਰਨੇ, ਲੇਕਸ ਵਗੈਰਾ, ਉਹ ਸਾਰਾ ਕੁਝ ਮਿਲ ਕੇ ਇਸ ਕਿਸਮ ਦਾ ਵਾਤਾਵਰਣ ਜੋ ਕ੍ਰੀਏਟ ਕਰਦੇ ਨੇ ਕਿ ਜਿਹੜਾ ਤੁਹਾਡੇ ਮਨ ਦੀ ਸਥਿਤੀ ਨੂੰ ਇੱਕ ਉਸ ਜਗ੍ਹਾ 'ਤੇ ਲੈ ਜਾਂਦਾ ਕਿ ਤੁਹਾਡਾ ਜਿਹੜਾ ਮਨ ਹੈ ਉਹ ਇੱਕ ਉੱਪਰ ਵਾਲੀ ਕਿਸੇ ਹੋਰ ਸ਼ਕਤੀ ਨਾਲ ਜੁੜ ਜਾਂਦਾ। ਇੱਥੋਂ ਦੇ ਆਮ ਮਾਹੌਲ ਜਿੱਥੇ ਬਹੁਤ ਸਾਰੀਆਂ ਉੱਚੀਆਂ ਉੱਚੀਆਂ ਬਿਲਡਿੰਗਸ ਨੇ, ਖੰਭੇ ਨੇ, ਲਾਈਟਾਂ ਨੇ, ਸ਼ੋਰ ਹੈ, ਟਰੈਫਿਕ ਹੈ, ਉਹਦੇ ਵਿੱਚੋਂ ਤੁਸੀਂ ਆਪਣੇ ਆਪ ਨੂੰ ਕੁਦਰਤ ਨਾਲ ਜੋੜਨਾ ਉਸ ਤਰੀਕੇ ਨਾਲ ਇੰਨਾ ਆਸਾਨ ਨਹੀਂ ਹੁੰਦਾ। ਉੱਥੇ ਜਾ ਕੇ ਤੁਹਾਨੂੰ ਉਹ ਮਾਹੌਲ ਹੀ ਇੱਦਾਂ ਦਾ, ਜਿਵੇਂ ਅਸੀਂ ਬਹੁਤ ਵੱਡੇ ਕਿਸੇ ਭਵਯ ਬਿਲਡਿੰਗ ਚਲੇ ਜਾਈਏ, ਸੌਰੀ, ਮੀਨਾਕਸ਼ੀ ਟੈਂਪਲ ਹੈਗਾ ਜਿੱਦਾਂ, ਹੈ ਨਾ, ਜਾਂ ਪੁਰਾਣੇ ਮੋਨੂਮੈਂਟਸ ਨੇ, ਤੁਸੀਂ ਉੱਥੇ ਜਾਓ, ਉਹ ਮੋਨੂਮੈਂਟ ਦੀ ਜਿਹੜੀ ਇੱਕ ਬਣਤਰ, ਇੱਕ ਡਿਜ਼ਾਈਨ, ਆਰਕੀਟੈਕਚਰਲ ਡਿਜ਼ਾਈਨ, ਉਹ ਇਸ ਤਰੀਕੇ ਨਾਲ ਕੀਤਾ, ਉਹ ਤੁਹਾਨੂੰ ਚਾਰੇ ਪਾਸਿਓਂ ਘੇਰ ਲੈਂਦਾ। ਉਹ ਤੁਹਾਨੂੰ ਆਪਣੇ ਆਪ ਹੀ ਇੱਕ ਉਸ ਰਾਹ 'ਤੇ ਪਾ ਦਿੰਦਾ ਕਿ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਹੁੰਦੀ। ਤੁਸੀਂ ਜਿੰਨੇ ਵੀ ਵਿਅਸਤ ਜੀਵਨ 'ਚੋਂ ਗਏ ਹੋ, ਜਿਸ ਕਿਸਮ ਦੀਆਂ ਤੁਹਾਡੀਆਂ ਰੁਝੇਵੇਂ ਨੇ, ਪਰ ਉਹਦੇ ਬਾਵਜੂਦ ਤੁਸੀਂ ਆਪਣੇ ਆਪ ਨੂੰ ਆਪਣੇ ਮਨ ਨਾਲ, ਆਪਣੇ ਆਲੇ ਦੁਆਲੇ ਨਾਲ ਇਕਸਾਰ ਹੋ ਕੇ, ਇਕਾਗਰ ਹੋ ਕੇ ਜੋੜਨ 'ਚ ਕਾਮਯਾਬ ਹੋ ਜਾਂਦੇ ਹੋ। ਇਸੇ ਕਰਕੇ ਪਹਾੜਾਂ ਦਾ ਵੀ ਇਹੀ ਰੋਲ ਹੈ ਸਾਡੀ ਜ਼ਿੰਦਗੀ 'ਚ।
ਤੇ ਜੇ ਆਉਣ ਵਾਲੇ ਫੋਟੋਗ੍ਰਾਫਰਸ ਬਾਰੇ ਕਹੀਏ ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ 'ਚੋਂ ਪਰਸਿਊ ਕਰ ਸਕਦੇ ਨੇ, ਉਹਨਾਂ ਲਈ ਕੋਈ ਮੈਸੇਜ, ਤੇ ਇੱਕ ਉਸਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਖੁਦ ਇੱਕ ਆਰਟ ਅਕੈਡਮੀ ਦੇ, ਤਾਂ ਇਸ ਬਾਰੇ ਕੀ ਕਹੋ?
ਦੇਖੋ, ਕੋਈ ਵੀ ਕਲਾਕਾਰ ਹੈ ਨਾ, ਭਾਵੇਂ ਉਹ ਵਿਜ਼ੂਅਲ ਆਰਟਿਸਟ ਹੈ ਜਾਂ ਮਿਊਜ਼ੀਸ਼ੀਅਨ ਹੈ ਜਾਂ ਥੀਏਟਰ ਦਾ ਹੈਗਾ ਜਾਂ ਐਕਟਰ ਹੈ, ਡਾਇਰੈਕਟਰ ਹੈ, ਡਾਂਸਰ ਹੈ, ਰਾਈਟਰ ਹੈ, ਪੋਇਟ ਹੈ, ਵਿਧਾ ਅਲੱਗ ਹੋ ਸਕਦੀ ਹੈ, ਜ਼ਰੀਆ ਇੱਕੋ ਹੀ ਹੈ ਤੇ ਉਹਨਾਂ ਦਾ ਮਕਸਦ ਵੀ ਇੱਕੋ ਹੀ ਹੈ। ਮੇਰੇ ਲਈ ਸਭ ਤੋਂ ਵੱਡੀ ਜਿਹੜੀ ਚੀਜ਼ ਹੈਗੀ ਹੈ, ਉਹ ਹੈਗੀ ਹੈ empathy, love, compassion, human beings. ਜਿਹੜੀ ਸਾਡਾ ਬੰਦਾ ਹੋਣਾ ਹੈ ਨਾ, ਇਨਸਾਨ ਹੋਣਾ ਹੈ, ਉਹਦੇ ਹੋਣ 'ਚ ਸਾਨੂੰ ਕਿਹੜੀ ਚੀਜ਼ ਕਿਸ ਤਰੀਕੇ ਨਾਲ ਮਦਦ ਕਰ ਸਕਦੀ ਹੈ, ਉਹਨੂੰ ਅਚੀਵ ਕਰਨ ਦੇ ਵਿੱਚ ਤੁਸੀਂ ਜਿਹੜਾ ਵੀ ਜ਼ਰੀਆ ਅਪਣਾਉਂਦੇ ਹੋ, ਉਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। ਸੋ ਇਸ ਲਈ ਚਾਹੇ ਉਹ ਫੋਟੋਗ੍ਰਾਫੀ ਹੈ, ਫੋਟੋਗ੍ਰਾਫੀ ਵੀ ਉੱਦਾਂ ਦੀ ਆਰਟ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਮਨ 'ਚ ਲੈ ਕੇ ਚੱਲਦੇ ਹੋ ਕਿ ਅਸੀਂ ਹਿਊਮੈਨਿਟੀ ਨੂੰ ਅੱਗੇ ਵਧਾਉਣਾ ਹੈ, ਜਿਹੜੀਆਂ ਮਾਨਵੀ ਕਦਰਾਂ ਕੀਮਤਾਂ ਨੇ ਉਹਨਾਂ ਨੂੰ ਅੱਗੇ ਵਧਾਉਣਾ ਹੈ, ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਇਹ ਦੱਸਣਾ ਕਿ ਭਾਈ ਖਾਣਾ ਪੀਣਾ, ਤਰੱਕੀ, ਨੌਕਰੀ, ਪੈਸਾ, ਘਰ, ਇਹ ਸਾਰਾ ਕੁਝ ਭਾਵੇਂ ਇੱਕ ਤਰੀਕੇ ਨਾਲ ਜ਼ਰੂਰੀ ਹੈ ਇਨਸਾਨ ਲਈ, ਪਰ ਉਹ ਸਾਰੇ ਤੋਂ ਜ਼ਿਆਦਾ ਜਦੋਂ ਅਸੀਂ ਇਹਨਾਂ ਕਦਰਾਂ ਕੀਮਤਾਂ ਤੋਂ ਹਟ ਕੇ ਜੇ ਉਸ ਨੂੰ ਅਚੀਵ ਕਰਨਾ ਹੈ, ਤਾਂ ਉਹਦਾ ਉਹ ਮੀਨਿੰਗ ਨਹੀਂ ਰਹਿੰਦਾ। ਸਾਡੇ ਮਨ ਦੀ ਤਸੱਲੀ, ਮਨ ਦੀ ਸ਼ਾਂਤੀ ਤੇ ਕੱਲ੍ਹ ਨੂੰ ਇਹ ਸੋਚ ਕੇ ਇਸ ਦੁਨੀਆ 'ਚੋਂ ਜਾਣਾ ਕਿ ਮੈਂ ਜੋ ਕੁਝ ਕੀਤਾ ਹੈ, ਉਹ ਇੱਕ ਚੰਗਾ ਕੰਮ ਸੋਚ ਕੇ ਕੀਤਾ ਹੈ, ਕਿਸੇ ਦਾ ਮਾੜਾ ਸੋਚ ਕੇ ਨਹੀਂ ਕੀਤਾ, ਕਿਸੇ ਦਾ ਭਲਾ ਸੋਚ ਕੇ ਕੀਤਾ ਹੈ। ਉਸੇ ਨਾਲ ਅਸੀਂ ਜਦੋਂ ਇਹ ਲੈ ਕੇ ਚੱਲਾਂਗੇ, ਜੇ ਕੈਮਰਾ ਚੱਕ ਕੇ ਤੁਰਦੇ ਹਾਂ, ਤਾਂ ਸਾਨੂੰ ਚੀਜ਼ਾਂ ਆਪਣੇ ਆਪ ਦਿਖਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਮਨ ਦੀ ਇਕਾਗਰਤਾ, ਪੈਸ਼ਨ, ਇੰਟੈਂਸਿਟੀ, ਉਹ ਸਾਰੇ ਦੇ ਨਾਲ ਤੁਹਾਡੀ ਜਿਹੜੀ ਅੰਡਰਸਟੈਂਡਿੰਗ ਹੈ ਆਪਣੇ ਆਲੇ ਦੁਆਲੇ ਦੀ, ਆਪਣੇ ਕਲਚਰ ਦੀ, ਆਪਣੇ ਸੋਸ਼ਲ ਮਿਲਿਊ ਦੀ, ਆਪਣਾ ਕਲਚਰਲ ਇਥੋਸ ਦੀ, ਆਪਣੀ ਹਿਸਟਰੀ ਦੀ, ਆਪਣੇ ਪਿਛੋਕੜ ਦੀ ਤੇ ਆਪਣੇ ਜਿਹੜਾ ਪ੍ਰੈਜ਼ੈਂਟ ਉਹਦੀ, ਉਹਨਾਂ ਸਾਰੀਆਂ ਚੀਜ਼ਾਂ ਦੀ ਤੁਹਾਡੀ ਜਿੰਨੀ ਡੀਪ ਅੰਡਰਸਟੈਂਡਿੰਗ ਹੈ, ਜਿੰਨੀ ਤੁਹਾਡੀ ਉਹਦੇ ਬਾਰੇ ਸਾਧਨਾ ਹੈ, ਜਿੰਨੀ ਤੁਹਾਡੀ ਪਕੜ ਹੈ ਉਹਦੇ ਉੱਤੇ, ਉਨਾ ਹੀ ਤੁਸੀਂ ਉਹਦੇ ਵਿੱਚ ਆਪਣੇ ਕੰਮ ਦੇ ਵਿੱਚ ਉਹਨੂੰ ਪਾ ਸਕੋਗੇ।
ਤੇ ਇਸ ਐਗਜ਼ੀਬਿਸ਼ਨ 'ਚ ਬਹੁਤ ਸਾਰੇ ਲੋਕ ਪਹੁੰਚੇ ਹੋਏ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਇਹਨਾਂ ਦਾ ਆਰਟ ਕਿੱਦਾਂ ਦਾ ਲੱਗਿਆ। ਜੇ ਤੁਹਾਡੇ ਤੋਂ ਆਰਟ ਪੁੱਛਿਆ ਜਾਏ, ਕਿੱਦਾਂ ਦਾ ਆਰਟ ਲੱਗਿਆ ਤੁਹਾਨੂੰ, ਕਿਵੇਂ ਦੀ ਐਗਜ਼ੀਬਿਸ਼ਨ ਲੱਗੀ?
ਕੁਲਦੀਪ ਧੀਮਾਨ ਕਾਫੀ ਸਮੇਂ ਤੋਂ ਇਸ ਆਰਟ ਵਰਕ ਤੇ ਵਰਕ ਕਰਦੇ ਆ, ਲੇਕਿਨ ਇਹ ਜਿਹੜੀ ਐਗਜੀਬਿਸ਼ਨ ਆ, ਇਹ ਰੀਅਲੀ ਐਕਸਕਲੂਸਿਵ ਵਨ ਹੈ। ਉਹਨਾਂ ਦੀ ਫਾਰਮਸ ਨੂੰ ਲੈ ਕੇ ਉਹਨੇ ਲਦਾਖ ਤੇ ਮੇਨਲੀ ਕੰਮ ਕੀਤਾ। ਜਿੱਦਾਂ ਸਾਡਾ ਉਹਨਾਂ ਨਾਲ ਡਿਸਕਸ਼ਨ ਹੋਇਆ ਤੇ ਤੁਸੀਂ ਦੇਖਿਆ ਹੋਏਗਾ ਵੀ ਹਰੇਕ ਪਿਕਚਰ ਜਿਹੜੀ ਆ, ਮਤਲਬ ਉਹ ਇਸ ਤਰ੍ਹਾਂ ਲੱਗਦੀ ਜਿੱਦਾਂ ਇੱਕ ਪੇਂਟਰ ਨੇ ਸਟ੍ਰੋਕ ਮਾਰ ਮਾਰ ਕੇ ਕ੍ਰੀਏਟ ਕੀਤੀ ਆ। ਇਹੀ ਉਹਦੀ ਖਾਸੀਅਤ ਹੈ। ਇੱਕ ਫੋਟੋ ਜਸਟ ਕਲਿੱਕਿੰਗ ਨਹੀਂ ਹੁੰਦੀ, ਮਤਲਬ ਪਹਿਲਾਂ ਮਾਈਂਡ 'ਚ ਤੁਸੀਂ ਉਹਨੂੰ ਬਿਠਾਉਣਾ ਹੁੰਦਾ ਕਿਸੇ ਸੀਨ ਨੂੰ, ਫਿਰ ਉਹਨੂੰ ਤੁਸੀਂ ਕਲਿੱਕ ਕਰਨਾ, ਪਰ ਉਹਦੇ ਵਿੱਚ ਤੁਸੀਂ ਜਿੰਨੇ ਡਾਟ ਉਹਦੇ ਵਿੱਚ ਐਡ ਕਰੀ ਜਾਂਦੇ ਆ, ਕਰੀ ਜਾਂਦੇ ਆ, ਉਨੀ ਉਹ ਖੂਬਸੂਰਤੀ ਉਹਦੇ ਵਿੱਚ ਜ਼ਿਆਦਾ ਆਉਂਦੀ ਆ। ਇਹ ਸਾਡੀ ਸ਼ੁਭ ਕਾਮਨਾ ਹੈ ਧੀਮਾਨ ਨੂੰ। ਅਸੀਂ ਹੋਰ ਚਾਹੁੰਦੇ ਹਾਂ ਵੀ ਉਹ ਅੱਗੇ ਤੋਂ ਹੋਰ ਇੱਦਾਂ ਦੇ ਵਰਕ ਸਾਨੂੰ ਦਿਖਾਏ।
बहुत ही बढ़िया। ये खैर वैसे ही हमेशा तो बहुत अच्छा काम कर रहे हैं, ਪਰ ਇਹ ਐਗਜ਼ੀਬਿਸ਼ਨ ਦੇਖ ਕੇ ਤਾਂ ਜੋ ਕਹਿੰਦੇ ਆ, ਆਨੰਦ ਆ ਗਿਆ ਬਹੁਤ। ਇਹਨਾਂ ਨੇ ਜਿਹੜਾ ਸਿੰਪਲ ਚੀਜ਼ਾਂ ਨੂੰ ਵੀ ਇਸ ਤਰ੍ਹਾਂ ਕੈਪਚਰ ਕੀਤਾ ਹੈ, ਕਮਾਲ ਹੈ। ਜਿਸ ਤਰ੍ਹਾਂ ਹੁਣ ਆਹ ਇੱਕ ਪਿਕਚਰ ਹੈ, ਇਹਦੇ 'ਚ ਸੈਂਡ ਡਿਊਨਸ ਦੇ ਏਰੀਆ ਦੇ ਵਿੱਚ ਜਾ ਕੇ ਮੈਕਰੋ ਦਾ ਕੰਮ ਕੀਤਾ ਹੋਇਆ ਹੈ। ਮਤਲਬ ਇਹ ਵੀ ਸਭ ਆਈਡੀਆਜ਼ ਹੈ ਔਰ ਫੋਟੋਗ੍ਰਾਫੀ ਹੈ ਹੀ ਆਈਡੀਆਜ਼। ਤੁਸੀਂ ਕਿਸੇ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨੂੰ ਉਸ ਤਰ੍ਹਾਂ ਕੈਪਚਰ ਕਰਨਾ, that is the achievement. ਬਹੁਤ ਅੱਛਾ, ਕਮਾਲ।
ਤੁਹਾਨੂੰ ਕਿਵੇਂ ਦੀ ਲੱਗੀ? ਤੇ ਆਪਾਂ ਦੇਖ ਰਹੇ ਹਾਂ ਨਾ, specially black and white photos ਵੀ ਬਹੁਤ ਸੋਹਣੇ ਤਰੀਕੇ ਨਾਲ ਕੈਪਚਰਡ ਨੇ, ਬਹੁਤ ਕੁਝ ਬਿਆਨ ਕਰ ਰਹੀਆਂ ਨੇ।
ਬਲੈਕ ਐਂਡ ਵਾਈਟ ਤੇ ਬਹੁਤ ਵਧੀਆ ਇਹਨਾਂ ਦਾ ਕੰਮ ਹੈ। ਅੱਗੇ ਵੀ ਅਸੀਂ ਦੇਖਿਆ, ਇਹਨਾਂ ਦਾ ਕੰਮ ਬਹੁਤ ਵਧੀਆ ਹੈ ਤੇ ਕਲਰ ਵੀ ਇਹਨਾਂ ਦਾ ਪਰਲੇ ਪਾਸੇ ਅੱਗੇ ਜਾ ਕੇ ਕਲਰ ਕੰਮ ਵੀ ਇਹਨਾਂ ਨੇ ਸ਼ੋਕੇਸ ਕੀਤਾ ਹੈ। ਉਹ ਵਾਕਈ ਜਿੱਦਾਂ ਇਹਨਾਂ ਨੇ ਕਿਹਾ, ਬੱਗਾ ਜੀ ਨੇ ਵੀ ਕਿਹਾ ਹੈ ਕਿ ਇੱਦਾਂ ਲੱਗਦਾ ਜਿੱਦਾਂ ਕਿ ਬ੍ਰਸ਼ ਸਟ੍ਰੋਕਸ ਹੁੰਦੇ ਆ। ਬਹੁਤ ਹੀ ਮਤਲਬ ਇੱਕ ਸੋਚ ਹੁੰਦੀ ਹੈ। ਅਸੀਂ ਵੀ ਦੇਖਦੇ ਹਾਂ ਘਾਹ ਆ, ਅਸੀਂ ਵੀ ਦੇਖਦੇ ਹਾਂ ਦਰਖਤ ਹੈ, ਪਰ ਉਹਨੂੰ ਫੋਟੋ ਦੇ ਵਿੱਚ, ਕੈਮਰੇ ਦੇ ਵਿੱਚ ਕੈਪਚਰ ਕਰਨਾ, ਵੀ ਕਿਹੜਾ ਸੀਨ ਕਿੱਦਾਂ ਕੈਪਚਰ ਕਰਨਾ ਤੇ ਉਹ ਕੰਪੋਜੀਸ਼ਨ ਕਿੱਦਾਂ ਕਰਨੀ, ਉਹ ਸਭ ਤੋਂ ਵੱਡੀ ਗੱਲ ਹੈ। ਕੈਮਰਾ is nothing, equipment ਜਿਹੜਾ ਹੈ ਉਹ ਕੁਝ ਨਹੀਂ ਹੈ, ਇਹ ਬੰਦਾ ਹੈ ਜਿਹੜਾ ਇਕਵਿਪਮੈਂਟ ਦੇ ਪਿੱਛੇ ਹੈ। He makes the picture, it's not the camera which makes the picture.
ਸੋ ਅੱਜ ਇੱਥੇ 10 ਸੈਕਟਰ ਗਵਰਨਮੈਂਟ ਮਿਊਜ਼ੀਅਮ 'ਚ ਐਗਜ਼ੀਬਿਸ਼ਨ ਦੇਖਣ ਆਏ ਆ ਤੇ ਬਹੁਤ ਬਹੁਤ ਹੀ ਸੋਹਣੀ ਪਿਕਚਰਸ ਨੇ ਇੱਥੇ। ਲੇਹ ਲਦਾਖ ਦੀ ਥੀਮ ਹੈ ਐਂਡ ਸਾਰੀ ਲੇਹ ਲਦਾਖ ਦੀ ਪਿਕਚਰਸ ਹੈ, ਲੇਹ ਲਦਾਖ ਦੇ ਲੈਂਡਸਕੇਪਸ ਨੇ ਐਂਡ ਉੱਥੇ ਦੇ ਲੋਕਾਂ ਦੀ ਫੋਟੋਜ਼ ਨੇ। ਤੇ ਮੈਂ ਗਈ ਹੋਈ ਹਾਂ ਲੇਹ ਲਦਾਖ ਤੇ ਦੇਖ ਕੇ ਲੱਗ ਰਿਹਾ ਕਿ ਇਸ ਤੋਂ ਜ਼ਿਆਦਾ ਬੈਟਰ ਕੋਈ ਕੈਪਚਰ ਨਹੀਂ ਕਰ ਸਕਦਾ ਸੀ ਲੇਹ ਲਦਾਖ ਦੀ ਸੀਨਰੀ ਨੂੰ ਤੇ ਉੱਥੇ ਦੇ ਕਲਚਰ ਨੂੰ, ਤੇ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ ਐਂਡ ਸਾਰੇ ਆਓ ਐਂਡ ਦੇਖੋ, it's really nice.
ਜਦੋਂ ਮੈਂ ਇਨਵੀਟੇਸ਼ਨ ਦੇਖਿਆ ਸੀ, I saw some of the photographs, mountains and landscape, ਤੇ ਮੈਨੂੰ ਰਿਮਾਈਂਡ ਹੋਇਆ ਆਪਣੇ ਆਰਮੀ ਟਾਈਮ ਦਾ, ਲੇਹ ਲਦਾਖ ਦੀ ਪੋਸਟਿੰਗ, ਈਸਟ ਦੀ ਪੋਸਟਿੰਗ, ਜਿਹਦੇ ਸਾਰੇ ਮਾਊਂਟੇਨਸ, ਲੈਂਡਸਕੇਪ, ਰਿਵਰਸ, ਜੰਗਲਸ, ਤੇ ਮਤਲਬ ਇੱਛਾ ਹੋਈ ਕਿ ਜਾ ਕੇ ਦੇਖਣਾ ਚਾਹੀਦਾ ਹੈਗਾ। Then Dhiman is famous for his outdoor photographs. Wonderful, complete half ਦੇਖੀ ਹੈ। The mountains, especially the one with the snow-clad mountains, beautiful. I understand. Ah, it's wonderful. It reminds me, taking me back ਆਪਣੇ ਪੁਰਾਣੇ ਲੇਹ ਦਾ ਟਾਈਮ ਤੇ ਮੈਨੂੰ ਦੁਬਾਰਾ ਮਾਊਂਟੇਨ ਲੈ ਗਏ ਨੇ ਧੀਮਨ ਜੀ। It's a wonderful.
Dhiman जी ਨੂੰ कौन नहीं जानता, he is an eminent photographer और इनकी पेंटिंग्स तो बिल्कुल लैंडस्केप्स में आती है इनकी फ़ोटोग्राफी, एंड मुझे बहुत पसंद है पर्सनली और उन्हीं को देखने के लिए हम आए हैं। <laughs> मैं लास्ट वीक ही कनाडा से आई हूँ और मेरे को इसको मिस नहीं करना था, that's why I am here. हाँ जी, स्पेशली इसकी ये मिस ना हो डेट, इसके अकॉर्डिंग मैंने प्लान किया, आना तो पहले ही था, तो इनकी पेंटिंग मिस ना हो, मतलब सॉरी, not paintings, photography या।
एग्जीबिशन बहुत अच्छी लगी, पेंटिंग सारी इनकी पिक्चर्स बहुत अच्छी हैं। ऐसी तो हमने कनाडा में भी नहीं देखी रियली।